ਹਾਏ ਵੇ ਕੱਚ ਦੇ ਗਲਾਸ ਵਿੱਚ ਪਾਈਆਂ ਗੀਟੀਆਂ, ਪਾਈਆਂ ਗੀਟੀਆਂ, ਪਾਈਆਂ ਗੀਟੀਆਂ। ਨਾਲੇ ਬਾਬਾ ਖੇਡੇ, ਨਾਲੇ ਮਾਰੇ ਸੀਟੀਆਂ, ਨਾਲੇ ਬਾਬਾ ਖੇਡੇ, ਨਾਲੇ ਮਾਰੇ ਸੀਟੀਆਂ। ਆਓ ਨੀ ਕੱਚ ਦੇ ਗਲਾਸ ਦਾ ਵੀ ਰੰਗ ਲਾਲ ਨੀ, ਰੰਗ ਲਾਲ ਨੀ, ਰੰਗ ਲਾਲ ਨੀ। ਬਾਬਾ ਖਿੱਦੋ ਖੂੰਡੀ ਖੇਡਦਾ ਜਵਾਕਾਂ ਨਾਲ ਨੀ, ਖਿੱਦੋ ਖੂੰਡੀ ਖੇਡਦਾ ਜਵਾਕਾਂ ਨਾਲ ਨੀ। ਹਾਏ ਵੇ ਕੱਚ ਦੇ ਗਲਾਸ ਤੇ ਕੋਈ ਰੋਕ ਟੋਕ ਨਾ, ਰੋਕ ਟੋਕ ਨਾ, ਰੋਕ ਟੋਕ ਨਾ। ਬਾਬਾ ਜੇਬ ਵਿੱਚ ਰੱਖੇ ਕੰਘੀ, ਸ਼ੀਸ਼ਾ ਮੋਚਨਾ, ਜੇਬ ਵਿੱਚ ਰੱਖੇ ਕੰਘੀ, ਸ਼ੀਸ਼ਾ ਮੋਚਨਾ। ਹੋ ਨੀ ਕੱਚ ਦਾ ਗਲਾਸ ਸਾਨੂੰ ਜਾਵੇ ਠੱਗਦਾ, ਜਾਵੇ ਠੱਗਦਾ, ਹਾਏ ਨੀ ਜਾਵੇ ਠੱਗਦਾ। ਕੱਚ ਦਾ ਗਲਾਸ ਸਾਨੂੰ ਜਾਵੇ ਠੱਗਦਾ, ਜਾਵੇ ਠੱਗਦਾ। ਬਾਬਾ ਧੌਲੇ ਧੂਲੇ ਪੁੱਟ ਕੇ ਜਵਾਨ ਲੱਗਦਾ, ਧੌਲੇ ਧੂਲੇ ਪੁੱਟ ਕੇ ਜਵਾਨ ਲੱਗਦਾ।